ਲੋ ਵੀ ਮਿੱਤਰੋ, ਰੇਲ ਗੱਡੀ ਦੇ ਨਾ ਡੱਬੇ ਗਿਣ ਕੇ ਦਿਖਾਓ ਵੀ ਡੱਬੇ ਕਿੰਨੇ ਲੱਗੇ ਹੋਏ ਨੇ ਰੇਲ ਗੱਡੀ ਦੇ ਨਾਲ। ਜੇ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਇਸ ਵੀਡੀਓ ਨੂੰ ਆਪਣੇ ਹੋਰ ਯਾਰਾਂ ਮਿੱਤਰਾਂ ਦੇ ਨਾਲ ਸ਼ੇਅਰ ਕਰ ਦਿਓ, ਕੀ ਪਤਾ ਉਹ ਦੱਸ ਦੇਣ ਕਿ ਰੇਲ ਗੱਡੀ ਦੇ ਡੱਬੇ ਕਿੰਨੇ ਨੇ। ਇਹ ਵੀਡੀਓ ਕਿੱਥੇ ਦੀ ਹੋ ਸਕਦੀ ਆ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ। ਮਿੱਤਰੋ, ਇਹ ਕਿਹੜੇ ਜ਼ਿਲ੍ਹੇ ਦਾ ਰੇਲਵੇ ਸਟੇਸ਼ਨ ਹੋ ਸਕਦਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੇਕਰ ਕਿਸੇ ਨੂੰ ਪਤਾ ਹੋਵੇ।
ਉਧਰ ਨੂੰ ਦੇਖੋ।
ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਬਸ ਠੀਕ ਆ।